ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਆਂ ਸ਼ੁਰੂਆਤ ਕਰਨ। ਵਿਆਹ ਦੇਖ ਆਏ ਤੇ ਬਈ ਰਾਤ, ਜਾਗੋ ਜੁਗੋ ਕੱਢ ਆਏ ਤੇ। ਅੱਜ ਚੱਲ ਰਿਹਾ ਜੀ ਗੰਨੇ ਮਾ ਪਾਣੀ ਆਪਣਾ। ਸਵੇਰ ਕਾ 6 ਕੁ ਵਜੇ ਮੋਟਰਾਂ ਚੱਲਦੀ ਕਰ ਦੀਆਂ ਤੀ। ਆਪਣੇ ਡੇਰੇ ਮਾ ਜਿਹੜਾ ਗੰਨਾ ਲੱਗਿਆ ਵਾ, ਉਸਕਾ ਨਿਬੜ ਗਿਆ ਤਾ ਬਾਈ ਆਪਣਾ ਪਾਣੀ ਕਾ ਤਕਰੀਬਨ ਸਾਰਾ। ਅੱਜ ਆਪਾਂ ਨੇ ਗੁਰਵਿੰਦਰ ਗਿਆਨੀ ਵਾਲੇ ਖੇਤ ਮਾ ਚਲਾਇਆ ਵਾ ਪਾਣੀ ਗੰਨੇ ਮਾ। ਆਪਾਂ ਨੇ ਰੋਟੀ ਲੈ ਕੇ ਜਾਣਾ ਬੰਦੇ ਕੀ ਆਪਣੇ ਕੀ, ਰੋਟੀ ਲੈਣ ਆਇਆ ਮੈਂ। ਦਿਖਾਵਾਂ ਜੀ ਤੁਹਾਨੂੰ ਜਾ ਕੇ ਉੱਥੇ। ਟੈਂਕਰ ਵੀ ਹੋ ਗਿਆ ਖਾਲੀ ਬਾਈ ਆਪਣਾ, ਹਵਾ ਲੈ ਗਿਆ ਟੈਂਕਰ। ਹੁਣ ਗੱਡੀ ਮਾ ਵੀ ਪੰਪ ਪਰ ਤੇ ਪਿਆ ਤੇਲ, ਟੈਂਕੀ ਭਰਾਈ ਤੀ। ਟਰੈਕਟਰ ਮਾ ਵੀ ਪੈ ਲਿਆ, 2, 4, 6, 6000 ਕਾ ਟਰੈਕਟਰ ਮਾ ਪੈ ਲਿਆ, 2 ਕਾ ਰਾਤ, 8000 ਕਾ ਟਰੈਕਟਰ ਮਾ ਡੀਜ਼ਲ ਪੈ ਲਿਆ, 3000 ਕਾ ਗੱਡੀ ਮਾ ਪੈ ਲਿਆ, 11,000 ਕਾ ਡੀਜ਼ਲ ਪੰਪ ਪਰ ਤੇ ਪੈ ਲਿਆ। ਚਲਾਂ ਬਾਈ ਰੋਟੀ ਲੈ ਕੇ, ਦਿਖਾਵਾਂ ਤੁਹਾਨੂੰ ਗੰਨਾ ਆਪਣਾ। ਰੈਂਚ ਟੰਗ ਰਿਹਾ ਬਾਈ ਗੈਲ, ਹੁਣ ਗੈਲ ਹੀ ਰਹਿਣਾ ਮੋਟਰਸਾਈਕਲ ਬਾਈ ਨੇ। ਗੰਨੇ ਦੇ ਬਾਅਦ ਭਰੇ ਕਣਕ। ਚੱਕ ਲਿਆ ਬਾਈ ਰੋਟੀ ਵਾਲਾ ਝੋਲਾ, ਚਾਹ ਚੱਕ ਲਈ ਗੈਲ। ਇੱਧਰ ਆਪਣੀ ਬਰਸੀਨ ਹੈ ਬਾਈ, ਉਹ ਲਸਣ ਹੈ, ਬਰਸੀਨ ਮਾਰ ਰਹੀ ਹੈ ਛਾਲਾਂ। ਇੱਕ ਵਾਰੀ ਯੂਰੀਆ ਪਾਇਆ ਬਾਈ ਇਸ ਮਾ, ਅੱਧਾ ਕੱਟਾ। ਵਾਹੀ ਖਾਸੀ ਕਰੀ ਦੀ, ਹਲ ਹੁਲ ਮਾਰ ਕੇ ਬੀਜੀ ਦੀ ਚੰਗੀ ਤਰ੍ਹਾਂ ਬਾਈ। ਮਾ ਕੋਈ ਲੋੜ ਨਹੀਂ ਯੂਰੀਏ ਕੀ ਹੈ, ਇਸ ਤਰ੍ਹਾਂ ਹੀ ਬਹੁਤ ਵਧੀਆ ਹੋ ਜਾਏਗੀ। ਪਾਣੀ ਫੇਰ ਦਿਆ ਤਾ ਬਾਈ। ਮੋਟਰਾਂ ਫੂਕੀ ਵੀ ਤੀ ਆਪਣੀ ਡੇਰੇ ਮਾ, ਇੱਕ ਮੋਟਰ ਤਿਆਰ ਕਰਾ ਲਈ ਤੀ ਛੋਟੀ, ਕੰਮ ਚੱਲਦਾ ਹੋ ਗਿਆ ਤਾ, ਬਰਸੀਨ ਭਰ ਗਈ, ਗੰਨਾ ਭਰ ਗਿਆ। ਦੂਈ ਆਪਾਂ ਬੜੀ ਮੋਟਰ ਸਤਨਾਮ ਕੀ ਬਰਸੀਨ ਹੈ ਉਮਾ ਨੇੜੇ, ਉੱਥੇ ਹੁਣ ਟਰੈਕਟਰ ਜਾਏਗਾ। ਫੇਰ ਮਤਲਬ ਆਪਾਂ ਜਿੱਦਣ ਆਪਣਾ ਸਪਰੇਅ ਵਾਲਾ ਟਰੈਕਟਰ ਵਿਹਲਾ ਹੋ ਜਾਏਗਾ, ਉਸ ਗੈਲ ਕੱਢेंगे ਉਹ ਮੋਟਰ, ਫਿਰ ਸਤਨਾਮ ਕੀ ਬਰਸੀਨ ਨਹੀਂ ਖਰਾਬ ਹੋਣੇਗੀ। ਪੂਰਾ ਨਿਬੜ ਗਿਆ ਬਾਈ ਪਾਣੀ ਕਾ ਆਪਣਾ। 18 ਗੰਨਾ ਲੱਗਿਆ ਵਾ ਘਰਾਂ ਆਪਣੇ ਸਾਰਾ। ਕਣਕ ਵੀ ਬਾਈ ਆਪਣੀ ਬਹੁਤ ਵਧੀਆ ਹੋ ਰਹੀ ਹੈ, ਪਾਣੀ ਪਰ ਆ ਗਈ ਕਣਕ ਵੀ। ਤਕਰੀਬਨ 25 ਦਿਨ ਕੇ ਹੋ ਗਏ ਖੇਤ ਕੀਤੇ, 22 ਦਿਨ ਕੇ ਹੋ ਗਏ, 23 ਦਿਨ ਕੇ ਹੋ ਗਏ, 24 ਦਿਨ ਕੇ ਹੋ ਗਏ, ਵਿੱਚ 20 ਦਿਨ ਕੇ ਵੀ ਹੈ। ਚਲਾਂ ਬਾਈ ਰੋਟੀ ਲੈ ਕੇ। ਆ ਗਏ ਬਾਈ ਖੇਤ, ਲਾਈਟ ਤੰਗ ਕਰ ਰਹੀ ਹੈ। ਦੋ ਤਿੰਨ ਵਾਰੀ ਭੱਜ ਲਈ ਮੋਟਰ, ਪਰ ਆਟੋਮੈਟਿਕ ਖਰਾਬ ਹੋਇਆ ਵਾ। ਆਟੋਮੈਟਿਕ ਆਵਾਂ ਲੈ ਕੇ ਬਾਈ। ਸਵੇਰ ਕੇ ਮਿਹਨਤ ਕਰ ਰਹੇ ਤੇ ਬਾਈ ਡੌਂਸ ਪਰ ਆਪਣਾ ਖਾਲ ਪਰ ਮਿੱਟੀ ਮੁੱਟੀ ਲਾਈ, ਬਾਈ ਨੇ ਆ ਕੇ ਲਾਗ ਲਾਗ ਦੇ ਚੱਕ ਦੀ। ਇਹਨੂੰ ਕਿਹਾ ਮੈਂ ਬਾਈ ਮਾੜੀ ਮੋਟੀ ਦੂਰ ਰੱਖ ਲੈ ਯਾਰ, ਵੀ ਪੱਕੀ ਖਾਲ ਹੈ। ਹੋਰ ਕੇ ਖੇਤ ਮਾ ਨੂੰ ਖਾਲ ਪਾਈ ਵੀ ਹੈ ਬਾਈ ਆਪਾਂ ਨੇ।
ਆਪਣਾ ਬੋਰ ਉਰੇ ਖੜ ਗਿਆ ਤਾ, ਬੋਰ ਖਰਾਬ ਹੋ ਗਿਆ ਤਾ ਗੁਰਵਿੰਦਰ ਵੀਰ ਵਾਲਾ। ਫਿਰ ਆਪਾਂ ਨੇ ਨਾ ਬਾਈ ਨੂੰ ਕਿਹਾ ਬੋਰ ਕਰਾ ਦੇ, ਨਾ ਆਪਾਂ ਨੇ ਤੰਗ ਕਰਿਆ, ਕਿਉਂ ਆਪਣਾ ਸਰ ਜਾ ਬਾਈ, ਕੁਛ ਆਪਣੇ ਘਰਾਂ ਦੇ ਪਾਣੀ ਆ ਜਾ ਉਰੇ ਪਾਈਪਲਾਈਨ ਮਾ ਨੂੰ, 16 ਇੰਚੀ ਲਾਈਨ ਹੈ ਸਰਕਾਰੀ, ਉੱਥੇ ਆਪਣਾ ਕੰਮ ਚਲੀ ਜਾ। ਛਕ ਲਈ ਬਾਈ ਰੋਟੀ? ਕੁਛ ਅਮਨਪ੍ਰੀਤ ਵਾਲੀ ਮੋਟਰ ਪਰ ਤੇ ਚੱਲ ਜਾ ਖਾੜਾ ਆਪਣਾ। ਦੇਖੋ ਬਾਈ ਗੰਨਾ ਆਪਣਾ, 38 ਗੰਨਾ ਬਾਈ, ਐਨ ਖੜਿਆ ਇੱਕ ਨੰਬਰ। ਕਣਕ ਵੱਢ ਕੇ ਲਾਇਆ ਤਾ ਬਾਈ ਆਪਾਂ ਨੇ ਉਹ ਪਹਿਲੇ ਸਾਲ, ਇਹ ਮੁੱਢਾ ਗੰਨਾ ਆਇਓ ਆਪਣਾ। ਜਿਸ ਸਾਲ ਲਾਇਆ ਤਾ ਬਾਈ, ਬਹੁਤ ਬਰਸਾਤਾਂ ਹੋਈਆਂ, ਬਹੁਤ ਔਖਾ ਗੰਨਾ ਬੌੜਿਆ ਤਾ। ਖੈਰ ਫੇਰ ਵੀ ਬਾਈ ਆਪਾਂ ਨੇ ਗੌਰ ਗੂਰ ਕਰਕੇ, ਸਪਰੇਆਂ ਸਪਰੂਆਂ ਕਰਕੇ ਕਰ ਲਿਆ ਤਾ ਕਾਬੂ, ਆ ਗਿਆ ਤਾ ਲੋਟ। ਉਹ ਸਾਹਮਣੇ ਮੋਟਰ ਹੈ, ਉੱਥੇ ਤੇ ਆ ਰਿਹਾ ਪਾਣੀ। 2 ਕਿੱਲੇ ਮਤਲਬ ਆਪਣਾ ਇਸ ਮੋਟਰ ਤੇ ਭਰ ਜਾ, 3.5 ਕਿੱਲੇ ਪਰਾਂ ਦੇ ਤਲੇ ਤੇ ਭਰ ਜਾ, ਤਲੇ ਮੋਟਰ ਚੱਲ ਰਹੀ ਹੈ ਇੱਕ। ਐਨ ਓਕੇ ਹੋ ਜਾ ਜੀ ਆਪਣਾ। ਅੱਜ ਚੱਲਦਾ ਕਰਿਆ ਪਾਣੀ ਆਪਾਂ ਨੇ, ਅੱਜ ਤਾਂ ਨਿਬੜਦਾ ਨਹੀਂ ਹੈਗਾ, ਕੱਲ੍ਹ ਨੂੰ ਰਹਿੰਦਾ ਨਹੀਂ। ਕਿਹਾ ਬਾਈ ਨੂੰ, ਮਖਾਂ ਬਾਈ ਥੋੜਾ ਦੂਰ ਰੱਖ ਕੇ ਚਲਾਈਂ ਬਾਈ, ਲਾਗਾਂ ਲੂਗਾਂ ਦੇ ਬਚਾ ਕੇ। ਇੱਧਰ ਕਣਕ ਹੈ ਆਪਣੀ, ਕਣਕ ਵੀ ਪਾਣੀ ਪਰ ਆ ਗਈ। ਜਗਜੀਤ ਵਾਲਾ ਚੱਲ ਰਿਹਾ ਬਾਈ, 14 ਕੇ ਟਾਇਰਾਂ ਮਾ ਨੋਵੋ 605 DI MS। भाई जगजीत का सुपर सीडर ਆਪਾਂ ने चलाया पहले सीजन, बहुत काम का केरा इसका भाई। इसकी ड्रिल मशीन सब तो एक नंबर है। दाना दाना जर्मिनेशन हुआ इसका, दाना दाना। ਬਹੁਤ ਚੰਗੀ ਚੀਜ਼ ਹੈ ਬਾਈ। ਲੰਬੇ ਘੇਰਿਆਂ ਤੋਂ ਬੀਜ ਰਿਹਾ ਬਾਈ, ਅਣਜਾਣ ਹੈ, ਸੁਪਰ ਸੀਡਰ ਦਾ ਗੇੜਾ ਵੀ ਬਹੁਤ ਵਿੱਚ ਆ ਰਿਹਾ। ਕਿਹਾ ਬਾਈ ਨੂੰ, ਮੈਂ ਕਿਹਾ ਮਾੜਾ ਜਿਹਾ ਬਾਹਰ ਰੱਖ ਕੇ ਚਲਾ ਵੀ ਬੀਜ ਘਟ ਜਾਏਗਾ। 2 ਕਿੱਲੇ ਆ ਜੀ, ਇੱਕ ਦੋ ਥੈਲੀਆਂ ਬੀਜ ਗਈਆਂ, ਦੋ ਥੈਲੇ ਰਹਿ ਗਏ, ਫਿਰ ਘਟੇਗਾ ਹੀ ਜੀ। ਪਹਿਲਾਂ ਵੀ ਬਾਈ ਗਿੱਲਾ ਪਿਆ, ਦੇਖ ਆਪਾਂ ਨੇ ਪਹਿਲਾਂ ਹੀ ਭਰਿਆ ਵਾ ਗੰਨਾ। ਖਾ ਲਈ ਬਾਈ ਬੰਦੇ ਨੇ ਆਪਣੇ ਨੇ ਰੋਟੀ, ਚਲਾਂ ਆਪਾਂ ਭਾਂਡੇ ਲੈ ਕੇ। ਦੁਬਾਰਾ ਲਾ ਦੇ।
ਦੇ ਆਏ ਬਾਈ ਰੋਟੀ ਬੰਦੇ ਨੂੰ, ਚਾਹ ਦੇ ਆਏ ਤੇ ਰੋਟੀ ਖਿਲਾ ਕੇ ਭਾਂਡੇ ਚੱਕ ਲਿਆਏ ਤੇ ਖੇਤ ਮਾ ਗੇੜਾ ਮਾਰਿਆ ਉੱਧਰ, ਚੱਲਦਾ ਹੋ ਗਿਆ ਪਾਣੀ ਦੋਵੇਂ ਪਾਸਿਆਂ ਦੇ ਮੋਟਰਾਂ। ਤਕਰੀਬਨ ਅੱਜ ਨਿਬੜ ਜੇਗਾ ਆਪਣਾ ਜਾਂ ਕੱਲ੍ਹ ਨੂੰ ਨਿਬੜੇਗਾ। ਅੱਜ ਆਪਣੇ ਪਿੰਡ 'ਚ ਹੀ ਵਿਆਹ ਹੈ, ਪਾਰਟੀ ਹੈ ਮੁੰਡੇ ਕੀ, ਵਿਆਹਣ ਕੱਲ੍ਹ ਗਏ ਤੇ ਆਪਾਂ ਜਾ ਰਹੇ ਹਾਂ ਪਾਰਟੀ ਦੇ ਵਿੱਚ। ਉਹਤੇ ਬਾਅਦ ਆ ਕੇ ਆਪਣੇ ਕੰਮ ਕਾਰ ਸੈੱਟ ਕਰਾਂਗੇ ਜਿਹੜੇ ਰਹੇ ਵੇ ਆ। ਫਿਰ ਕੱਲ੍ਹ ਨੂੰ ਜਾਣਾ ਆਪਾਂ ਨੇ ਬਰਾਤ ਮਾ, ਜਤਿੰਦਰ ਕੇ ਸਾਲੇ ਕੀ ਬਰਾਤ ਹੈ। ਚਲਾਂ ਜੀ ਪਾਰਟੀ ਦੇ ਵਿੱਚ।